ਹੁਣ ਪੰਜਾਬ ਦੇ ਕਿਸਾਨਾਂ ਨੂੰ ਮਿਲਣਗੀਆਂ ਸੋਲਰ ਮੋਟਰਾਂ, ਉਹ ਵੀ ਸਬਸਿਡੀ ਤੇ। ਪੰਜਾਬ ਦੇ ਤਕਰੀਬਨ ਬਾਰਾਂ ਕੁ ਜ਼ਿਲ੍ਹਿਆਂ ਦੇ ਵਿੱਚ ਇਹ ਸੋਲਰ ਮੋਟਰਾਂ ਲਗਾਈਆਂ ਜਾਣਗੀਆਂ, ਜਿਨ੍ਹਾਂ ਤੇ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਤਿੰਨ ਐਚ ਪੀ ਦੀ ਜੇਕਰ ਸੋਲਰ ਮੋਟਰ ਲਵਾਉਣੀ ਹੈ ਤਾਂ ਤਕਰੀਬਨ ਨੱਬੇ ਕੁ ਹਜ਼ਾਰ ਰੁਪਇਆ ਪੇ ਕਰਨਾ ਪਵੇਗਾ ਤੇ ਜੇਕਰ ਪੰਜ ਦੀ ਮੋਟਰ ਦੀ ਆਪਾਂ ਗੱਲ ਕਰੀਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਵਿੱਚ ਲੱਗੇਗੀ। ਉੱਥੇ ਹੁਣ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਇੰਨੇ ਰੁਪਇਆਂ ਦੇ ਵਿੱਚ ਬਿਨਾਂ ਸਬਸਿਡੀ ਤੋਂ ਪ੍ਰਾਈਵੇਟ ਮੋਟਰ ਵੀ ਲੱਗ ਜਾਂਦੀ ਹੈ। ਤੁਹਾਡਾ ਕੀ ਕਹਿਣਾ ਹੈ ਕਿ ਪ੍ਰਾਈਵੇਟ ਮੋਟਰ ਵੀ ਇੰਨੇ 'ਚ ਲੱਗ ਜਾਂਦੀ ਹੈ, ਪਰ ਸਰਕਾਰ ਵੱਲੋਂ ਇੰਨੀ ਸਬਸਿਡੀ ਦਿੱਤੀ ਜਾ ਰਹੀ ਹੈ? ਉਹਨਾਂ ਦਾ ਕਹਿਣਾ ਹੈ ਕਿ ਇੰਨੇ ਜ਼ਿਲ੍ਹਿਆਂ ਦੇ ਵਿੱਚ ਵੀਹ ਹਜ਼ਾਰ ਕਨੈਕਸ਼ਨ ਜਿਹੜੇ ਉਹ ਦਿੱਤੇ ਜਾਣਗੇ, ਪੰਚਾਇਤਾਂ ਲਈ ਕੁਝ ਰਾਖਵੇਂ ਕਨੈਕਸ਼ਨ ਵੀ ਹੋਣਗੇ। ਤਾਂ ਇਸ ਸਕੀਮ ਨੂੰ ਜੇਕਰ ਆਪਾਂ ਗਿੱਦੜਬਾਹਾ ਦੀ ਗੱਲ ਕਰੀਏ, ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੈ, ਤਾਂ ਮਨਪ੍ਰੀਤ ਬਾਦਲ ਬੀਜੇਪੀ ਵੱਲੋਂ ਹੈ। ਤਾਂ ਗਿੱਦੜਬਾਹਾ ਦੇ ਵਿੱਚ ਆਮ ਹੀ ਚਰਚਾ ਹੈ ਕਿ ਮਨਪ੍ਰੀਤ ਬਾਦਲ ਹੈ ਜਿਹੜੇ ਇਹ ਸੋਲਰ ਮੋਟਰਾਂ ਦਾ ਜਿਹੜਾ ਪਲਾਨ ਆ ਉਹ ਲੈ ਕੇ ਆਏ ਆ, ਕਿਉਂਕਿ ਮਨਪ੍ਰੀਤ ਬਾਦਲ ਜੀ ਨੇ ਪਹਿਲਾਂ ਵੀ ਇੱਥੇ ਬਿਜਲੀ ਵਾਲੇ ਕਨੈਕਸ਼ਨ ਜਿਹੜੇ ਮੋਟਰਾਂ ਦੇ ਉਹ ਦਿੱਤੇ ਸਨ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ। ਤਾਂ ਉਸ ਗੱਲ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਕਿ ਮਨਪ੍ਰੀਤ ਬਾਦਲ ਹੈ ਜਿਹੜੇ ਇਹ ਕਨੈਕਸ਼ਨ ਉਹ ਲੈ ਕੇ ਆਏ ਆ ਤੇ ਹੁਣ ਸੋਲਰ ਮੋਟਰਾਂ ਜਿਹੜੀਆਂ ਹਰੇਕ ਕਿਸਾਨ ਨੂੰ ਮਿਲਣਗੀਆਂ ਜਿਨ੍ਹਾਂ ਦੇ ਹਾਲੇ ਤੱਕ ਕੋਈ ਕਨੈਕਸ਼ਨ ਜਿਹੜਾ ਉਹ ਨਹੀਂ ਲੱਗਿਆ। ਤਾਂ ਮਾਨ ਸਰਕਾਰ ਵੱਲੋਂ ਵੀ ਪੋਸਟਰ ਜਾਰੀ ਕੀਤਾ ਗਿਆ, ਆਨਲਾਈਨ ਫਾਰਮ ਭਰੇ ਜਾ ਰਹੇ ਆ ਤੇ ਪਰ ਚਰਚਾ ਨਾਲ ਦੀ ਨਾਲ ਇਹ ਵੀ ਛਿੜ ਗਈ ਹੈ ਕਿ ਇੰਨੇ ਵਿੱਚ ਤਾਂ ਪ੍ਰਾਈਵੇਟ ਵੀ ਮੋਟਰ ਜੇ ਆਪਾਂ ਲਵਾਈਏ ਬਿਨਾਂ ਫਾਰਮੈਲਿਟੀ ਤੋਂ, ਕਿਉਂਕਿ ਇੱਥੇ ਤੁਹਾਨੂੰ ਕੁਝ ਸ਼ਰਤਾਂ ਦਾ ਜਿਹੜਾ ਇਹ 'ਤੇ ਲਾਗੂ ਹੋਣਗੀਆਂ ਕਿ ਪਹਿਲਾਂ ਤੁਹਾਡੇ ਕੋਲ ਕੋਈ ਕਨੈਕਸ਼ਨ ਨਹੀਂ ਹੋਣਾ ਚਾਹੀਦਾ ਬਿਜਲੀ ਵਾਲੀ ਮੋਟਰ ਦਾ ਤੇ ਹੋਰ ਵੀ ਕਈ ਸ਼ਰਤਾਂ ਨੇ। ਪਰ ਫਿਰ ਵੀ ਜੇਕਰ ਸਬਸਿਡੀ 'ਤੇ ਸਰਕਾਰ ਮੋਟਰਾਂ ਦੇ ਰਹੀ ਹੈ ਤਾਂ ਇੱਕ ਚੰਗੀ ਪਹਿਲ ਕਦਮੀ ਹੈ। ਤੇ ਗਿੱਦੜਬਾਹਾ ਦੇ ਵਿੱਚ ਇਹ ਆਮ ਹੀ ਚਰਚਾ ਸੀ ਕਿ ਮਨਪ੍ਰੀਤ ਬਾਦਲ ਜਿਹੜੇ ਇਹ ਮੋਟਰਾਂ ਲੈ ਕੇ ਆਏ ਆ, ਉਹਦੇ ਨਾਲ ਨਾਲ ਗਰੀਬਾਂ ਦੇ ਕੋਠੇ ਵੀ ਕਹਿੰਦੇ ਲੈ ਕੇ ਆਏ ਸੈਂਟਰ ਸਰਕਾਰ ਤੋਂ। ਪਰ ਇਹ ਜਿਹੜੀ ਸਕੀਮ ਹੈ ਕਈ ਜ਼ਿਲ੍ਹਿਆਂ ਦੇ ਵਿੱਚ ਲਾਗੂ ਹੋਵੇਗੀ ਕਿ ਸੋਲਰ ਮੋਟਰਾਂ 'ਤੇ ਜਿਹੜੀ ਹੁਣ ਸਬਸਿਡੀ ਦਿੱਤੀ ਜਾ ਰਹੀ ਹੈ, ਬੇਸ਼ੱਕ ਪਹਿਲਾਂ ਬਿਨਾਂ ਸਬਸਿਡੀ ਤੋਂ ਪ੍ਰਾਈਵੇਟ ਤੌਰ 'ਤੇ ਇੰਨੇ ਰੁਪਿਆਂ ਦੇ ਵਿੱਚ ਮੋਟਰਾਂ ਲੱਗ ਜਾਂਦੀਆਂ ਸਨ, ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਾਈਵੇਟ ਮੋਟਰਾਂ ਦਾ ਵੀ ਜਿਹੜਾ ਰੇਟ ਉਹ ਵੱਧ ਸਕਦਾ, ਕਿਉਂਕਿ ਸਰਕਾਰ ਵੱਲੋਂ ਇਹ 'ਤੇ ਕਿੰਨੀ ਤਾਂ ਸਬਸਿਡੀ ਦਿੱਤੀ ਜਾ ਰਹੀ ਹੈ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਦੱਸਿਆ ਜਾ ਰਿਹਾ ਕਿ ਤਕਰੀਬਨ ਪੰਜ ਦੀ ਜਿਹੜੀ ਮੋਟਰ ਆ ਉਹ ਦੋ ਲੱਖ ਤੋਂ ਉੱਪਰ ਉਹਦਾ ਰੇਟ ਦੱਸਿਆ ਗਿਆ, ਪਰ ਜੇਕਰ ਅੱਜ ਦੀ ਘੜੀ 'ਚ ਆਪਾਂ ਦੇਖੀਏ ਤਾਂ ਉਹ ਡੇਢ ਲੱਖ ਤੋਂ ਥੱਲੇ ਥੱਲੇ ਰੇਟ ਦੇ ਵਿੱਚ ਉਹ ਪ੍ਰਾਈਵੇਟ ਤੌਰ 'ਤੇ ਲੱਗ ਜਾਂਦੀ ਹੈ। ਤਿੰਨ ਦੀ ਮੋਟਰ ਹੈ ਜਿਹੜੀ ਉਹ ਨੱਬੇ ਤੋਂ ਲੱਖ ਰੁਪਏ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ ਪ੍ਰਾਈਵੇਟ ਤੌਰ 'ਤੇ ਵੀ ਲੱਗ ਜਾਂਦੀ ਹੈ। ਹੁਣ ਜੇਕਰ ਤੁਸੀਂ ਸਰਕਾਰੀ ਤੌਰ 'ਤੇ ਸਬਸਿਡੀ ਲੈਣਾ ਚਾਹੁੰਦੇ ਹੋ ਤਾਂ ਤਿੰਨ ਦੀ ਮੋਟਰ ਵੀ ਤੁਹਾਨੂੰ ਉਣਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਲਗਵਾ ਸਕਦੇ ਹੋ। ਤਾਂ ਤੁਹਾਨੂੰ ਇਹ ਜਿਹੜੀ ਸਰਕਾਰ ਦੀ ਸਕੀਮ ਹੈ ਕਿਵੇਂ ਲੱਗੀ ਹੈ ਉਹ ਤੁਸੀਂ ਜ਼ਰੂਰ ਦੱਸਿਓ। ਇਸ ਮਹੀਨੇ ਦੇ ਵਿੱਚ ਤੁਸੀਂ ਇਹ ਸਬਸਿਡੀ ਜਿਹੜੇ ਫਾਰਮ ਹੈ ਜਿਹੜੇ ਅਪਲਾਈ ਕਰ ਸਕਦੇ ਹੋ, ਇਸ ਮਹੀਨੇ ਦੇ ਐਂਡ ਤੱਕ ਇਹ ਫਾਰਮ ਭਰੇ ਜਾਣਗੇ ਔਰ ਪਹਿਲੇ ਜਿਹੜੇ ਵੀਹ ਹਜ਼ਾਰ ਕਿਸਾਨ ਹੋਣਗੇ ਜਿਹੜੇ ਕਿ ਸਹੀ ਪਾਏ ਜਾਣਗੇ ਤਾਂ ਉਹਨਾਂ ਦੇ ਇਹ ਮੋਟਰਾਂ ਲਗਾਈਆਂ ਜਾਣਗੀਆਂ।